PRTC ਅਤੇ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਖਤਮ ਕਰ ਦਿੱਤੀ ਗਈ। ਵੱਡੀ ਖਬਰ ਹੈ, ਰੱਖੜੀ ਤੋਂ ਪਹਿਲਾਂ ਹੜਤਾਲ ਕੀਤੀ ਗਈ ਸੀ, ਪਰ ਹੁਣ PRTC ਤੇ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਇਸ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ। ਤੇਰਾਂ ਅਗਸਤ ਤੱਕ ਹੜਤਾਲ ਨੂੰ ਮੁਲਤਵੀ ਕੀਤਾ ਗਿਆ ਹੈ। ਦਰਅਸਲ ਕਿਲੋਮੀਟਰ ਸਕੀਮ ਦੇ ਟੈਂਡਰ ਮੁਲਤਵੀ ਕਰਨ ਦਾ ਭਰੋਸਾ ਮਿਲਿਆ ਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਵਾਅਦਾ ਲਾਗੂ ਨਾ ਹੋਣ ਤੇ ਚੌਦਾਂ ਅਗਸਤ ਤੋਂ ਮੁੜ ਧਰਨਾ ਦਿੱਤਾ ਜਾਵੇਗਾ, ਜੇਕਰ ਤੇਰਾਂ ਅਗਸਤ ਤੱਕ ਵਾਅਦਾ ਲਾਗੂ ਨਾ ਹੋਇਆ। cm mann ਤੇ ਮੰਤਰੀਆਂ ਦੇ ਘਰਾਂ ਅੱਗੇ ਧਰਨੇ ਦੀ ਵੀ ਚੇਤਾਵਨੀ ਦਿੱਤੀ ਹੈ। ਦੱਸ ਦਈਏ ਕਿ ਰੱਖੜੀ ਮੌਕੇ ਬੱਸਾਂ ਦੇ ਚੱਕਾ ਜਾਮ ਕਰਕੇ ਮੁਸ਼ਕਿਲ ਆ ਰਹੀ ਸੀ। ਬੱਸ ਸਟੈਂਡ ਭਰੇ ਹੋਏ ਨੇ, ਵੱਡੇ ਪੱਧਰ ਤੇ ਸਵਾਰੀਆਂ ਬੱਸਾਂ ਦੀ ਉਡੀਕ ਕਰ ਰਹੀਆਂ ਸੀ, ਪਰ ਹੁਣ ਇੱਕ ਰਾਹਤ ਵਾਲੀ ਗੱਲ ਹੈ ਕਿ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ। ਪਨਬੱਸ ਅਤੇ PRTC ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ, ਮੁਲਤਵੀ ਕਰ ਦਿੱਤਾ ਗਿਆ। ਤੇਰਾਂ ਅਗਸਤ ਤੱਕ ਹੜਤਾਲ ਮੁਲਤਵੀ ਕੀਤੀ ਗਈ ਹੈ। ਦਰਅਸਲ ਕਿਲੋਮੀਟਰ ਸਕੀਮ ਦੇ ਟੈਂਡਰ ਦਾ ਵਿਰੋਧ ਕੀਤਾ ਜਾ ਰਿਹਾ ਸੀ ਤੇ ਹੁਣ ਕਿਲੋਮੀਟਰ ਸਕੀਮ ਦੇ ਟੈਂਡਰ ਮੁਲਤਵੀ ਕਰਨ ਦਾ ਭਰੋਸਾ ਮਿਲ ਗਿਆ ਹੈ ਜਥੇਬੰਦੀਆਂ ਨੂੰ, ਜਿਸ ਤੋਂ ਬਾਅਦ ਵਾਪਸ ਲੈ ਲਈ ਗਈ ਹੈ ਹੜਤਾਲ। ਹਾਲਾਂਕਿ ਨਾਲ ਹੀ ਇੱਕ ਹੋਰ ਡੇਟ ਦੇ ਦਿੱਤੀ ਗਈ ਹੈ ਕਿ ਜੇ ਚੌਦਾਂ ਅਗਸਤ ਤੱਕ, ਯਾਨੀ ਕਿ ਤੇਰਾਂ ਅਗਸਤ ਤੱਕ ਇਹ ਵਾਅਦਾ ਲਾਗੂ ਨਾ ਹੋਇਆ ਤਾਂ ਚੌਦਾਂ ਅਗਸਤ ਤੋਂ ਮੁੜ ਤੋਂ ਧਰਨੇ ਦਿੱਤੇ ਜਾਣਗੇ। ਮੁੱਖ ਮੰਤਰੀ ਦੇ ਨਾਲ ਨਾਲ ਮੰਤਰੀਆਂ ਦੇ ਘਰਾਂ ਅੱਗੇ ਵੀ ਧਰਨੇ ਦੀ ਚੇਤਾਵਨੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਨੂੰ ਰੱਖੜੀ ਦਾ ਤਿਉਹਾਰ ਹੈ ਤੇ ਰੱਖੜੀ ਦੇ ਤਿਉਹਾਰ ਤੋਂ ਪਹਿਲਾਂ ਵੱਡੇ ਪੱਧਰ ਤੇ ਲੋਕਾਂ ਦਾ ਆਉਣਾ ਜਾਣਾ ਹੁੰਦਾ ਏ। ਭੈਣਾਂ ਆਪਣੇ ਭਰਾਵਾਂ ਦੇ ਘਰ ਜਾ ਕੇ ਰੱਖੜੀ ਬੰਨ੍ਹਣ ਲਈ ਜਾਂਦੀਆਂ ਨੇ, ਇਸ ਕਰਕੇ ਬੱਸ ਅੱਡਿਆਂ ਦੇ ਉੱਤੇ ਭਾਰੀ ਭੀੜ ਦਿਖਾਈ ਦਿੱਤੀ। ਪਰ ਇਸ ਮੌਕੇ ਜਦੋਂ ਹੜਤਾਲ ਦੀ ਗੱਲ ਸਾਹਮਣੇ ਆਈ ਤਾਂ ਲੋਕ ਪਰੇਸ਼ਾਨ ਸੀ ਕਿ ਹੜਤਾਲ ਕਾਰਨ ਕੱਲ ਨੂੰ ਕਿਵੇਂ ਜਾਵਾਂਗੇ। ਅੱਜ ਵੀ ਬਹੁਤ ਭੀੜ ਆ ਬੱਸ ਅੱਡਿਆਂ ਦੇ ਉੱਤੇ, ਪਰ ਹੁਣ ਇਸ ਸਰਕਾਰ ਦੇ ਭਰੋਸੇ ਤੋਂ ਬਾਅਦ ਪਨਬੱਸ ਅਤੇ ਰੋਡਵੇਜ਼ ਕਾਮਿਆਂ ਦੇ ਵੱਲੋਂ ਇਸ ਹੜਤਾਲ ਨੂੰ ਵਾਪਸ ਲੈ ਲਿਆ ਗਿਆ ਹੈ। ਪਰ ਨਾਲ ਹੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ ਕਿ ਜੇਕਰ ਵਾਅਦਾ ਪੂਰਾ ਨਾ ਕੀਤਾ ਤਾਂ ਚੌਦਾਂ ਅਗਸਤ ਤੋਂ ਮੁੜ ਤੋਂ ਧਰਨਿਆਂ ਦੀ ਸ਼ੁਰੂਆਤ ਕੀਤੀ ਜਾਵੇਗੀ। PRTC ਤੇ ਪਨਬੱਸ ਦੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਇਹ ਹੜਤਾਲ ਕੀਤੀ ਗਈ ਸੀ, ਪਰ ਹੁਣ ਇਸ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ ਫਿਲਹਾਲ ਤੇਰਾਂ ਅਗਸਤ ਤੱਕ। ਰੱਖੜੀ ਦੇ ਤਿਉਹਾਰ ਦੇ ਮੱਦੇਨਜ਼ਰ ਇਹ ਫੈਸਲਾ ਕਾਫੀ ਅਹਿਮ ਹੈ, ਕਿਉਂਕਿ ਰੱਖੜੀ ਦੇ ਕਾਰਨ ਬਹੁਤ ਸਾਰੀਆਂ ਔਰਤਾਂ ਜਾਂ ਹੋਰ ਵੀ ਜਿਹੜੇ ਲੋਕ ਨੇ ਬੱਚਿਆਂ ਸਮੇਤ ਇੱਧਰ ਉੱਧਰ ਜਾਂਦੇ ਨੇ, ਖਾਸ ਕਰ ਇਸ ਤਿਉਹਾਰ ਨੂੰ ਲੈ ਕੇ ਉਹਨਾਂ ਨੂੰ ਰਾਹਤ ਮਿਲੀ ਹੈ, ਕਿਉਂਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਟਰੈਵਲ ਕਰਨਾ ਹੈ ਕੱਲ੍ਹ ਨੂੰ ਵੀ, ਅੱਜ ਵੀ, ਤੇ ਜੇਕਰ ਅਜਿਹੇ ਦੇ ਵਿੱਚ ਬੱਸਾਂ ਨਾ ਚੱਲਣ, ਪਰੇਸ਼ਾਨੀ ਤੁਸੀਂ ਸਮਝ ਸਕਦੇ ਹੋ। ਤਾਂ PRTC ਤੇ ਪਨਬੱਸ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਖਤਮ ਕਰ ਦਿੱਤੀ ਗਈ ਹੈ ਤੇ ਇਸ ਵੇਲੇ ਨਾਲ ਹੀ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦਾ ਵੱਲੋਂ ਮਿਲਿਆ ਵਾਅਦਾ ਲਾਗੂ ਨਾ ਹੋਇਆ ਤਾਂ ਤੁਹਾਨੂੰ ਦੱਸ ਦਈਏ ਕਿ PRTC ਦੇ ਕੱਚੇ ਕਾਮਿਆਂ ਦੀਆਂ ਮੰਗਾਂ ਕੀ ਨੇ। ਦਰਅਸਲ ਕਿਲੋਮੀਟਰ ਸਕੀਮ ਤਹਿਤ ਚੱਲਦੀਆਂ ਬੱਸਾਂ ਨੂੰ ਬੰਦ ਕਰਨ ਦੀ ਮੰਗ PRTC ਤੇ ਪਨਬੱਸ ਦੇ ਕੱਚੇ ਕਾਮਿਆਂ ਦੇ ਵੱਲੋਂ ਕੀਤੀ ਗਈ ਹੈ ਕਿ ਕਿਲੋਮੀਟਰ ਸਕੀਮ ਅਧੀਨ ਤਹਿਤ ਚੱਲਦੀਆਂ ਬੱਸਾਂ ਬੰਦ ਕੀਤੀਆਂ ਜਾਣ। ਇਸ ਤਰ੍ਹਾਂ ਹੀ ਨਵੇਂ ਠੇਕਾ ਕਾਮਿਆਂ ਦੀ ਭਰਤੀ ਬੰਦ ਕੀਤੀ ਜਾਵੇ, ਕਿ ਜਿਹੜੇ ਦੁਬਾਰਾ ਦੁਬਾਰਾ ਭਰਤੀ ਕੀਤੀ ਜਾਂਦੀ ਹੈ ਠੇਕੇ ਤੇ ਉਸ ਨੂੰ ਬੰਦ ਕੀਤਾ ਜਾਵੇ, ਇਹ ਵੀ ਮੰਗਾਂ ਦੇ ਵਿੱਚ ਸ਼ੁਮਾਰ ਹੈ। ਇਸ ਤੋਂ ਬਿਨਾਂ ਪੁਰਾਣੇ ਠੇਕੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਭਾਵ ਕਿ ਜਿਹੜੇ ਪਹਿਲਾਂ ਤੋਂ ਕੰਮ ਕਰ ਰਹੇ ਨੇ, ਕੰਟਰੈਕਟ ਤੇ ਨੇ, ਉਹਨਾਂ ਨੂੰ ਪੱਕਾ ਕਰਨ ਦੀ ਮੰਗ ਵੀ ਪੈਂਡਿੰਗ ਹੈ। ਉਸ ਮੰਗ ਨੂੰ ਲੈ ਕੇ ਵੀ ਇਹ ਸਟ੍ਰਾਈਕ ਕੀਤੀ ਜਾਣੀ ਸੀ। ਪੁਰਾਣੇ ਠੇਕਾ ਮੁਲਾਜ਼ਮਾਂ ਨੂੰ ਪੱਕਾ ਕਰਨ ਦੀ ਮੰਗ, ਕਿਲੋਮੀਟਰ ਸਕੀਮ ਤਹਿਤ ਚੱਲਦੀਆਂ ਬੱਸਾਂ ਬੰਦ ਕਰਨ ਦੀ ਮੰਗ ਅਤੇ ਨਵਾਂ ਜਿਹੜੇ ਨਵੇਂ ਠੇਕੇ ਤੇ ਕਾਮੇ ਰੱਖਣੇ ਨੇ ਉਹਨਾਂ ਦੀ ਭਰਤੀ ਬੰਦ ਕਰਨ ਦੀ ਮੰਗ, ਮੁੱਖ ਤਿੰਨ ਮੰਗਾਂ ਜਿਸ ਦੇ ਲਈ ਪਨਬੱਸ ਅਤੇ PRTC ਦੇ ਕੱਚੇ ਕਾਮਿਆਂ ਦੇ ਵੱਲੋਂ ਇਹਨਾਂ ਮੰਗਾਂ ਨੂੰ ਲੈ ਕੇ ਹੀ ਹੜਤਾਲ ਦਾ ਸੱਦਾ ਦਿੱਤਾ ਗਿਆ ਸੀ। ਪਰ ਹੁਣ ਇਸ ਹੜਤਾਲ ਨੂੰ ਕੁਝ ਦਿਨ ਲਈ ਵਾਪਸ ਲੈ ਲਿਆ ਗਿਆ, ਮੁਲਤਵੀ ਕਰ ਦਿੱਤਾ ਗਿਆ। ਫਿਲਹਾਲ ਰਾਹਤ ਜ਼ਰੂਰ ਹੈ, ਕਿਉਂਕਿ ਆਮ ਲੋਕਾਂ ਨੂੰ ਰਾਹਤ ਹੈ। ਆਮ ਲੋਕਾਂ ਨੇ ਸਫ਼ਰ ਕਰਨਾ ਹੁੰਦਾ ਬੱਸਾਂ ਦੇ ਵਿੱਚ, ਇੱਕ ਵੱਡੀ ਆਬਾਦੀ ਬੱਸਾਂ ਦੇ ਵਿੱਚ ਸਫ਼ਰ ਕਰਦੀ ਹੈ, ਖਾਸ ਕਰ ਜਦੋਂ ਤਿਉਹਾਰ ਦਾ ਦਿਨ ਹੋਵੇ, ਉਹ ਵੀ ਰੱਖੜੀ ਦਾ, ਜਿਸ ਦਿਨ ਲੋਕ ਖਾਸ ਕਰ ਭੈਣਾਂ ਆਪਣੇ ਭਰਾਵਾਂ ਦੇ ਘਰ ਜਾਂਦੀਆਂ ਨੇ। ਬਹੁਤ ਸਾਰੇ ਭਰਾ ਵੀ ਆਪਣੀ ਭੈਣ ਦੇ ਘਰ ਆਉਂਦੇ ਨੇ ਤੇ ਬੱਚਿਆਂ ਸਮੇਤ ਇਸ ਦੌਰਾਨ ਜਾਇਆ ਜਾਂਦਾ ਰਿਸ਼ਤੇਦਾਰੀ ਦੇ ਵਿੱਚ, ਤੇ ਇਸ ਕਰਕੇ ਬੱਸਾਂ ਭਰੀਆਂ ਹੋਈਆਂ ਨੇ। ਪਰ ਜੇਕਰ ਬੱਸਾਂ ਨਾ ਚੱਲਦੀਆਂ ਤਾਂ ਦਿੱਕਤ ਹੋ ਸਕਦੀ ਸੀ। ਇਸ ਕਰਕੇ ਹੁਣ ਸਰਕਾਰ ਦੇ ਵੱਲੋਂ ਵੀ ਭਰੋਸਾ ਦਿੱਤਾ ਗਿਆ। ਭਰੋਸਾ ਦੇਣ ਤੋਂ ਬਾਅਦ ਜਿਹੜੇ PRTC ਦੀਆਂ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ, ਉਹਨਾਂ ਦੇ ਵੱਲੋਂ ਇਸ ਧਰਨੇ ਨੂੰ ਫਿਲਹਾਲ ਵਾਪਸ ਲੈ ਲਿਆ ਗਿਆ। ਇਸ ਵੇਲੇ ਹਰੀਕੇਸ਼ ਸਾਡੇ ਨਾਲ ਜੁੜੇ ਨੇ, PRTC ਜਥੇਬੰਦੀ ਦੇ ਵਾਈਸ ਪ੍ਰਧਾਨ ਨੇ। ਹਰੀਕੇਸ਼ ਜੀ, ਸਵਾਗਤ ਹੈ news18 Punjab ਤੇ। ਜਾਣਨਾ ਚਾਹੁੰਦੇ ਹਾਂ ਕਿ ਕਾਲ ਨੂੰ ਵਾਪਸ ਲੈ ਲਿਆ ਗਿਆ ਏ, ਹੜਤਾਲ ਦੀ ਕਾਲ ਨੂੰ? ਹਰੀਕੇਸ਼ ਜੀ, ਆਵਾਜ਼ ਮਿਲ ਰਹੀ ਹੈ ਮੇਰੀ? ਦੁਬਾਰਾ ਸੰਪਰਕ ਕਰਾਂਗੇ, ਪਰ ਜਿਸ ਢੰਗ ਦੇ ਨਾਲ ਜਾਣਕਾਰੀ ਜਿਹੜੀ ਸਾਡੇ ਕੋਲ ਪਹੁੰਚੀ ਹੈ ਉਸ ਦੇ ਮੁਤਾਬਕ ਪੰਜਾਬ ਰੋਡਵੇਜ਼ ਦੀ ਹੜਤਾਲ ਨੂੰ ਖਤਮ ਕਰ ਦਿੱਤਾ ਗਿਆ ਹੈ। ਪਨਬੱਸ ਅਤੇ ਕੱਚੇ ਕਾਮਿਆਂ ਦੀਆਂ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੜਤਾਲ ਕੀਤੀ ਗਈ ਸੀ, ਪਰ PRTC ਪਨਬੱਸ ਦੀ ਹੜਤਾਲ ਫਿਲਹਾਲ ਖਤਮ ਹੋ ਗਈ ਹੈ। ਬੱਸਾਂ ਜਿਹੜੀਆਂ ਨੇ ਆਮ ਵਾਂਗ ਚੱਲ ਰਹੀਆਂ ਨੇ। ਕੱਲ੍ਹ ਨੂੰ ਬਹੁਤ ਦਿੱਕਤ ਹੋਣੀ ਸੀ। ਤਾਂ ਇਸ ਵੇਲੇ ਦੀਪਕ ਸਿੰਗਲਾ ਮੇਰੇ ਸਹਿਯੋਗੀ ਮੋਗਾ ਤੋਂ ਲਾਈਵ ਜੁੜੇ ਨੇ। ਦੀਪਕ, ਇਸ ਵੇਲੇ ਕਿਸ ਤਰ੍ਹਾਂ ਦਾ ਮਾਹੌਲ? ਕਿਉਂਕਿ ਹਾਲਾਂਕਿ PRTC ਤੇ ਪਨਬੱਸ ਦੇ ਵੱਲੋਂ ਹੜਤਾਲ ਨੂੰ ਵਾਪਸ ਤਾਂ ਲੈ ਲਿਆ ਗਿਆ ਹੈ, ਪਰ ਕਿਉਂਕਿ ਰੱਖੜੀ ਦਾ ਤਿਉਹਾਰ ਹੈ, ਵੱਡੇ ਪੱਧਰ ਤੇ ਭੈਣਾਂ ਆਪਣੇ ਭਰਾਵਾਂ ਦੇ ਘਰ ਜਾ ਰਹੀਆਂ ਨੇ ਰੱਖੜੀ ਬੰਨ੍ਹਣ ਦੇ ਲਈ, ਬਹੁਤ ਸਾਰੇ ਲੋਕ ਟਰੈਵਲ ਕਰ ਰਹੇ ਨੇ ਬੱਚਿਆਂ ਸਮੇਤ, ਕਿਹੋ ਜਿਹੇ ਹਾਲਾਤ ਇਸ ਵੇਲੇ?
ਬਿਲਕੁਲ ਰਣਬੀਰ, ਅਗਰ ਗੱਲ ਕੀਤੀ ਜਾਵੇ ਮੋਗਾ ਬੱਸ ਸਟੈਂਡ ਦੀ ਤਾਂ ਮੋਗਾ ਬੱਸ ਸਟੈਂਡ ਦੇ ਤੁਹਾਨੂੰ ਹਾਲਾਤ ਦਿਖਾ ਦਿੰਦਾ ਕਿ ਇਸ ਟਾਈਮ ਮੋਗਾ ਬੱਸ ਸਟੈਂਡ ਦੇ ਵਿੱਚ ਬਹੁਤ ਹੀ ਜ਼ਿਆਦਾ ਰਸ਼ ਹੈ, ਕਿਉਂਕਿ ਰੱਖੜੀ ਦਾ ਤਿਉਹਾਰ ਹੈ ਕੱਲ੍ਹ ਔਰ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਲੋਕ ਹੈ ਜਿਹੜੇ, ਚਾਹੇ ਭੈਣਾਂ ਆਪਣੇ ਭਾਈ ਦੇ ਘਰ ਜਾਣਾ, ਚਾਹੇ ਭਾਈ ਨੇ ਆਪਣੇ ਭੈਣਾਂ ਦੇ ਘਰੇ ਆਉਣਾ, ਤੇ ਉਹ ਲੋਕ ਜਿਹੜੇ ਨੇ ਬੱਸ ਸਟੈਂਡ ਤੇ ਜਮ੍ਹਾਂ ਨੇ। ਹਾਲਾਂਕਿ ਜਿਹੜੀ ਅੱਜ ਹੜਤਾਲ ਦੀ ਗੱਲ ਕੀਤੀ ਗਈ ਸੀਗੀ, ਉਹ ਖੋਲ੍ਹ ਦਿੱਤੀ ਗਈ ਹੈ, ਲੇਕਿਨ ਹਜੇ ਤੱਕ ਅਗਰ ਬੱਸ ਸਟੈਂਡ ਮੋਗਾ ਦੀ ਗੱਲ ਕੀਤੀ ਜਾਵੇ ਤਾਂ ਰਣਬੀਰ, ਬੱਸ ਸਟੈਂਡ ਮੋਗਾ ਤੇ ਜਿਹੜੇ ਆ ਸਰਕਾਰੀ ਬੱਸਾਂ ਹਜੇ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਚਾਹੇ ਹੜਤਾਲ ਖੋਲ੍ਹ ਦਿੱਤੀ ਹੈ, ਕੰਟਰੈਕਟ ਵਰਕਰਾਂ ਨੇ ਜਿਹੜੀ ਹੜਤਾਲ ਕੀਤੀ ਹੋਈ ਸੀ ਆਪਣੀ ਮੰਗਾਂ ਨੂੰ ਲੈ ਕੇ, ਉਹ ਖੋਲ੍ਹ ਦਿੱਤੀ ਗਈ ਹੈ। ਜਿਹੜੀ ਜਾਣਕਾਰੀ ਮਿਲ ਰਹੀ ਹੈ ਰਣਬੀਰ, ਦੋ ਤੋਂ ਢਾਈ ਵਜੇ ਤੱਕ ਜਿਹੜੀ ਹੜਤਾਲ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੜਤਾਲ ਜਿਹੜੀ ਹੈ ਖੋਲ੍ਹ ਦਿੱਤੀ ਗਈ ਹੈ। ਜਿਸ ਤਰ੍ਹਾਂ ਉਹਨਾਂ ਦੀਆਂ ਮੰਗਾਂ ਸੀਗੀਆਂ ਕਿ ਕਿਲੋਮੀਟਰ ਸਕੀਮ ਨੂੰ ਲੈ ਕੇ ਜਿਹੜਾ ਟੈਂਡਰ ਪਾਸ ਹੋਣਾ ਸੀਗਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਚੌਦਾਂ ਤਰੀਕ ਟੈਂਡਰ ਚੌਦਾਂ ਤਰੀਕ ਤੱਕ ਟੈਂਡਰ ਰੋਕ ਦਿੱਤਾ ਗਿਆ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੜਤਾਲ ਖਤਮ ਕਰ ਦਿੱਤੀ ਗਈ ਹੈ।
ਜੀ
ਔਰ ਦੂਜੇ ਪਾਸੇ ਜਿਹੜਾ ਤਨਖਾਹ ਬਜਟ ਨੂੰ ਲੈ ਕੇ ਕਿਹਾ ਗਿਆ ਸੀਗਾ, ਉਹ ਵੀ ਕਹਿੰਦੇ ਆ ਤਨਖਾਹ ਬਜਟ ਜਿਹੜਾ ਪਾਸ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਜਿਹੜਾ ਕੰਟਰੈਕਟ ਵਰਕਰ ਹੈ ਜਿਹੜੇ punjab roadways ਚਾਹੇ ਪਨਬੱਸ ਵਾਲੇ ਆ, ਉਹਨਾਂ ਨੇ।
ਦੀਪਕ ਦੀਪਕ ਹਾਲੇ ਬੱਸਾਂ ਨਹੀਂ ਲੱਗੀਆਂ ਬੱਸ ਸਟੈਂਡ ਦੇ ਉੱਤੇ, ਕਿਉਂਕਿ ਟਾਈਮਿੰਗ ਹੁੰਦੀ ਹੈ ਬੱਸਾਂ ਦੀ, ਬਕਾਇਦਾ ਤੌਰ ਤੇ ਸਟ੍ਰਾਈਕ ਚੱਲ ਰਹੀ ਸੀਗੀ। ਤੁਸੀਂ ਜਿਵੇਂ ਦੱਸ ਰਹੇ ਹੋ ਕਿ ਸਰਕਾਰੀ ਬੱਸਾਂ ਹਾਲੇ ਨਹੀਂ ਆਈਆਂ, PRTC ਜਾਂ ਪਨਬੱਸ ਦੀਆਂ ਕੋਈ ਉਹਨਾਂ ਦਾ ਮੁਲਾਜ਼ਮ ਜੇਕਰ ਨਜ਼ਰ ਆ ਰਿਹਾ ਹੋਵੇ, ਕਿਉਂਕਿ ਸਟ੍ਰਾਈਕ ਤਾਂ ਖਤਮ ਹੋ ਗਈ ਹੈ। ਜਿੰਨੀ ਛੇਤੀ ਹੋ ਸਕੇ ਬੱਸਾਂ ਆਉਣ, ਜਿਹੜੇ ਲੋਕਾਂ ਨੇ ਆਪਣੀ ਮੰਜ਼ਿਲ ਤੇ ਜਾਣਾ ਹੈ, ਪਹੁੰਚਣਾ ਹੈ, ਸਮੇਂ ਸਿਰ ਪਹੁੰਚਣ। ਕੋਈ ਗੱਲਬਾਤ ਇਸ ਵੇਲੇ ਜੇ ਹੋ ਸਕਦੀ ਹੋਵੇ।
ਬਿਲਕੁਲ ਰਣਬੀਰ, ਤੁਹਾਨੂੰ ਮੈਂ ਪਹਿਲਾਂ ਤਸਵੀਰਾਂ ਦਿਖਾਣਾ। ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਦੇ ਉਹ ਕਾਊਂਟਰ ਹੈ ਜਿੱਥੇ ਕਿ ਸਰਕਾਰੀ ਬੱਸਾਂ ਵੀ ਲੱਗੀਆਂ ਹੁੰਦੀਆਂ। ਹਾਲਾਂਕਿ ਹੁਣ ਬੱਸ ਸਟੈਂਡ ਤੇ ਭੀੜ ਜ਼ਰੂਰ ਨਜ਼ਰ ਆ ਰਹੀ ਹੈ, ਲੋਕ ਜ਼ਰੂਰ ਨਜ਼ਰ ਆ ਰਹੇ ਆ ਜਿਨ੍ਹਾਂ ਨੇ ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਭਰਾ ਦੇ ਘਰੇ ਜਾਣਾ ਰੱਖੜੀ ਬੰਨ੍ਹਣ, ਚਾਹੇ ਭਰਾ ਨੇ ਆਪਣੇ ਭੈਣ ਦੇ ਘਰੇ ਆਉਣਾ ਰੱਖੜੀ ਬੰਨ੍ਹਣ, ਉਹ ਲੋਕ ਜ਼ਰੂਰ ਨਜ਼ਰ ਆਉਂਦੇ ਨੇ, ਲੇਕਿਨ।
ਦੀਪਕ, ਇਸ ਵੇਲੇ ਮੈਂ ਤੁਹਾਨੂੰ ਰੋਕ ਰਿਹਾ। ਸਾਡੇ ਨਾਲ ਸੀਨੀਅਰ ਵਾਈਸ ਪ੍ਰਧਾਨ PRTC ਵਰਕਰ ਯੂਨੀਅਨ ਜੁੜੇ ਨੇ ਹਰਕੇਸ਼ ਕੁਮਾਰ। ਹਰਕੇਸ਼ ਕੁਮਾਰ ਜੀ, ਸਟ੍ਰਾਈਕ ਵਾਪਸ ਲੈ ਲਈ ਹੈ, ਕੀ ਭਰੋਸਾ ਮਿਲਿਆ ਸਰਕਾਰ ਤੋਂ?